ਯੁੱਧ ਨਸ਼ਾ ਵਿਰੁੱਧ ਦੂਜੇ ਪੜਾਅ ਤਹਿਤ ਅੱਜ ਨਾਭਾ ਦੇ ਵਿੱਚ ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ ਇੱਕ ਮੀਟਿੰਗ ਸੈਮੀਨਾਰ ਕੀਤਾ ਜਾ ਰਿਹਾ, ਜਿੱਥੋਂ ਕਿ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਉਸ ਸੈਮੀਨਾਰ ਦੇ ਵਿੱਚ ਪਹੁੰਚਣਗੇ। ਨਾਭਾ ਦੇ ਵਿਧਾਇਕ ਵੀ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਪੰਜਾਬ ਸਰਕਾਰ ਨਸ਼ਿਆਂ ਦੇ ਵਿਰੁੱਧ ਆ। ਹਰ ਮਹੱਲੇ, ਹਰ ਗਲੀ, ਹਰ ਪਿੰਡ ਦੇ ਵਿੱਚ ਜਲਸੇ ਕੀਤੇ ਜਾ ਰਹੇ ਨੇ, ਨਸ਼ਿਆਂ ਦੇ ਖਿਲਾਫ ਰੈਲੀਆਂ ਕੀਤੀਆਂ ਜਾ ਰਹੀਆਂ ਨੇ। ਗੱਲਬਾਤ ਕਰਾਂਗੇ। ਵਿਧਾਇਕ ਸਾਹਿਬ, ਨਾਭਾ ਦੇ ਵਿੱਚ ਵੀ ਅੱਜ ਪ੍ਰੋਗਰਾਮ ਜਿਹੜਾ ਲਿਖਿਆ ਗਿਆ,
ਬਿਲਕੁਲ ਜੀ, ਯੁੱਧ ਨਸ਼ਿਆਂ ਵਿਰੁੱਧ ਦਾ ਦੂਜਾ ਪੜਾਅ ਜਿਹੜਾ ਉਹ ਚੱਲ ਰਿਹਾ, ਜਿਹਦੇ ਤਹਿਤ ਅਸੀਂ ਆਲਰੇਡੀ ਪਹਿਲਾਂ ਵੀ ਇੱਥੇ ਇੱਕ ਪ੍ਰੋਗਰਾਮ ਕੀਤਾ ਔਰ ਇਹ ਦੂਸਰਾ ਪ੍ਰੋਗਰਾਮ ਜਿਹੜਾ ਅਸੀਂ ਕਰ ਰਹੇ ਹਾਂ। ਔਰ ਅੱਜ ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਤੌਰ ਤੇ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਜੀ ਪਹੁੰਚੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇੱਕ ਸਪਸ਼ਟ ਔਰ ਸਾਫ਼ ਸੁਨੇਹਾ ਹੈ ਜੀ ਕਿ ਨਸ਼ਾ ਵੇਚਣ ਵਾਲੇ ਜਾਂ ਤਾਂ ਨਾਭਾ ਛੱਡ ਜਾਣ ਜਾਂ ਫਿਰ ਜੇਲ੍ਹਾਂ ਦੇ ਵਿੱਚ ਜਾਣ ਲਈ ਤਿਆਰ ਰਹਿਣ। ਉਹਨਾਂ ਦੇ ਘਰ ਜਿਹੜੇ ਆ ਢਾਹ ਦਿੱਤੇ ਜਾਣਗੇ, ਉਹਨਾਂ ਦੀ ਪ੍ਰਾਪਰਟੀਆਂ ਜ਼ਬਤ ਕਰ ਲਈਆਂ ਜਾਣਗੀਆਂ ਔਰ ਨਸ਼ਾ ਵੇਚਣ ਵਾਲਾ ਕਿਸੇ ਵੀ ਕੀਮਤ ਤੇ ਹੁਣ ਪੰਜਾਬ ਦੇ ਵਿੱਚ ਬਰਦਾਸ਼ਤ ਨਹੀਂ ਹੈ, ਨਾਭਾ ਦੇ ਵਿੱਚ ਬਰਦਾਸ਼ਤ ਨਹੀਂ ਹੈ ਜੀ। ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ ਵੀ ਇਹੀ ਸੁਪਨਾ ਕਿ ਰੰਗਲਾ ਪੰਜਾਬ ਬਣਾਈਏ।
ਸਾਰੇ ਮਿਲ ਕੇ ਇਹ ਕਸਮ ਖਾਂਦੇ ਹਾਂ ਕਿ ਅਸੀਂ ਕਿ ਆਪਣੇ ਪਿੰਡ, ਆਪਣੇ ਵਾਰਡ ਦੇ ਵਿੱਚੋਂ ਨਸ਼ਾ ਖਤਮ ਕਰ, ਅਸੀਂ ਨਸ਼ਾ ਵੇਚਣ ਵਾਲੇ ਕਿਸੇ ਵੀ ਗਲਤ ਅਨਸਰ ਨਹੀਂ ਦੇਵਾਂਗੇ ਔਰ ਅਸੀਂ ਨਸ਼ਾ ਨਸ਼ਾ ਮੁਕਤੀ ਕੇਂਦਰ ਤੇ ਲੈ ਕੇ ਜਾਵਾਂਗੇ,
ਰੰਗਲਾ ਪੰਜਾਬ ਤਾਂ ਬਣਨਾ ਜਦੋਂ ਇਹ ਲੋਕ ਲਹਿਰ ਬਣ ਕੇ ਲੋਕਾਂ ਦੀ ਮਦਦ ਦੇ ਨਾਲ ਨਸ਼ਾ ਜਿਹੜਾ ਖਤਮ ਹੋ ਸਕਦਾ, ਕਿਉਂਕਿ ਸਭ ਤੋਂ ਵੱਡੀ ਜਿਹੜੀ ਹੈ ਜਿਹੜਾ ਕੈਮਰੇ ਨੇ ਉਹ ਆਪਣੀ ਅੱਖਾਂ ਨੇ। ਜਦੋਂ ਆਪਾਂ ਇੱਕ ਦੂਜੇ ਤੇ ਨਜ਼ਰ ਰੱਖਾਂਗੇ ਕਿ ਕੌਣ ਆ ਰਿਹਾ, ਕੌਣ ਜਾ ਰਿਹਾ, ਤਾਂ ਉਹਦੇ ਨਾਲ ਬਹੁਤ ਵੱਡਾ ਫਰਕ ਹੋਣਾ। ਬੇਸ਼ੱਕ ਪਿਛਲੀਆਂ ਸਰਕਾਰਾਂ ਦੇ ਵਿੱਚ ਪੁਲਿਸ ਦੀ ਨਫਰੀ ਬਹੁਤ ਘੱਟ ਹੋਈ ਹੈ ਜੀ, ਜਿਹੜੀ ਹੈ ਭਰਤੀ ਬਹੁਤ ਘੱਟ ਹੋਈ ਹੈ, ਨਫਰੀ ਬਹੁਤ ਘੱਟ ਆ ਥਾਣਿਆਂ ਦੇ ਵਿੱਚ, ਪਰ ਹੁਣ ਲਗਾਤਾਰ ਭਗਵੰਤ ਮਾਨ ਸਰਕਾਰ ਜਿਹੜੀ ਹੈ ਉਹ ਜਿਹੜੀ ਹੈ ਭਰਤੀ ਵੀ ਕਰ ਰਹੀ ਹੈ ਪੰਜਾਬ ਪੁਲਿਸ ਦੇ ਵਿੱਚ ਔਰ ਲਗਾਤਾਰ ਮੁਲਾਜ਼ਮ ਜਿਹੜੇ ਆ ਲਗਾਤਾਰ ਵਧ ਰਹੇ ਆ।
ਉਹਦੀ ਮਦਦ ਕਰਾਂਗੇ। ਅਸੀਂ ਵਾਅਦਾ ਕਰਦੇ ਹਾਂ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਵਿੱਚ
ਔਰ ਇਹ ਜਿਹੜੀ ਮੁਹਿੰਮ ਹੈ ਇਹਦੇ ਵਿੱਚ ਪੰਜਾਬ ਪੁਲਿਸ ਸਾਰੀ ਨਹੀਂ ਕਿ ਪੰਜਾਬ ਸਾਡੇ ਐਸਐਸਪੀ ਪਟਿਆਲਾ, ਸਾਡੇ ਡੀਐਸਪੀ ਗੁਰਿੰਦਰ ਬੱਲ ਸਾਹਿਬ ਹੋਰੀ, ਸਾਡੇ ਐਸਐਚਓ ਸਾਹਿਬਾਨ, ਸਾਡੇ ਏਐਸਆਈ, ਚੌਂਕੀਆਂ ਦੇ ਇੰਚਾਰਜ, ਸਾਰੇ ਜਿਹੜੇ ਆ ਬੜੀ ਮਿਹਨਤ ਨਾਲ ਇਹ ਜਿਹੜਾ ਇਹ ਨਸ਼ਾ ਮੁਕਤ ਮੁਹਿੰਮ ਦੇ ਵਿੱਚ ਲੱਗੇ ਹੋਏ ਆ।
ਆਪਣਾ ਸਹਿਯੋਗ ਕਰਾਂਗੇ।
ਔਰ ਸਾਡੀਆਂ ਪਿੰਡਾਂ ਦੇ ਵਿੱਚ ਡਿਫੈਂਸ ਕਮੇਟੀਆਂ ਵੀ ਬਣੀਆਂ ਹੋਈਆਂ ਨੇ। ਸਾਡੇ ਭੁਪਿੰਦਰ ਸਿੰਘ ਕਲਰਮਾਜੀ ਜਿਹੜੇ ਕੋਆਰਡੀਨੇਟਰ ਨੇ ਨਸ਼ਾ ਮੁਕਤ ਮੁਹਿੰਮ ਦੇ, ਤਾਂ ਉਹ ਵੀ ਬਹੁਤ ਮਿਹਨਤ ਦੇ ਨਾਲ ਲੱਗੇ ਹੋਏ ਨੇ। ਔਰ ਮੈਨੂੰ ਉਮੀਦ ਹੈ ਕਿ ਪੰਜਾਬ ਲੋਕਾਂ ਦੇ ਪੰਜਾਬ ਜਿਹੜਾ ਪੰਜਾਬ ਦੇ ਲੋਕਾਂ ਦੀ ਸਹਿਯੋਗ ਦੇ ਨਾਲ ਨਸ਼ਾ ਮੁਕਤ ਬਿਲਕੁਲ ਹੋਏਗਾ ਔਰ ਸਾਨੂੰ ਇਸ ਗੱਲ ਦਾ ਵਿਸ਼ਵਾਸ ਹੈ।
ਕਿੰਨਾ ਕੁ ਫਰਕ ਪਿਆ ਚਾਰ ਸਾਲਾਂ ਦੇ ਦੌਰਾਨ ਨਾਭਾ ਹਲਕੇ ਦੇ ਵਿੱਚ ਨਸ਼ੇ ਤੇ ਕਿੰਨਾ ਕੁ ਕੰਟਰੋਲ ਆ?
ਦੇਖੋ, ਜੇ ਆਪਾਂ ਅੰਕੜਿਆਂ ਦੀ ਗੱਲ ਕਰੀਏ ਤਾਂ ਜਿਹੜੇ ਅੰਕੜੇ ਨੇ ਜੀ ਉਹਦੇ ਵਿੱਚ ਕਾਫੀ ਫਰਕ ਇਹ ਪਿਆ ਔਰ ਜਿਹੜੇ ਵੱਡੇ ਵੱਡੇ ਮਗਰਮੱਛ ਸੀਗੇ ਉਹ ਇੱਥੋਂ ਭੱਜ ਗਏ ਨੇ, ਹੋਰ ਸਟੇਟਾਂ ਚਲੇ ਗਏ ਨੇ। ਔਰ ਜਿਹੜੇ ਨਸ਼ਾ ਛੋਟੇ-ਮੋਟੇ ਵੇਚਣ ਵਾਲੇ ਨੇ ਉਹ ਵੀ ਫੜ ਕੇ ਜੇਲ੍ਹਾਂ 'ਚ ਬੰਦ ਕੀਤੇ ਗਏ ਆ। ਸਰਕਾਰ ਇਹਦਾ ਅੰਕੜਾ ਵੀ ਜਾਰੀ ਕਰਦੀ ਹੈ। ਔਰ ਜਿਵੇਂ ਪਹਿਲਾਂ ਸ਼ਰੇਆਮ ਹੁੰਦਾ ਸੀਗਾ ਕਿ ਨਸ਼ਾ ਕੋਈ ਵੇਚ ਰਿਹਾ, ਕੋਈ ਕਾਰਵਾਈ ਨਹੀਂ ਸੀ ਹੁੰਦੀ, ਹੁਣ ਉਹ ਸਮਾਂ ਨਹੀਂ ਹੈ। ਹੁਣ ਤਾਂ ਰਾਈਟ ਵੇ, ਹੁਣ ਤਾਂ ਨੰਬਰ ਵੀ ਦਿੱਤਾ ਹੋਇਆ ਜੀ, WhatsApp number ਦਿੱਤਾ, ਤੁਸੀਂ ਉੱਤੇ ਕਾਲ ਕਰੋ ਤਾਂ ਉੱਤੇ ਪ੍ਰੋਪਰ ਮੋਨੀਟਰਿੰਗ ਹੁੰਦੀ ਆ ਔਰ ਪ੍ਰੋਪਰ ਜਿਹੜਾ ਜੀ ਨਸ਼ਾ ਵੇਚਣ ਵਾਲੇ ਨੂੰ ਫੜ ਕੇ ਉਹਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਕੀਤੀ ਜਾਂਦੀ ਹੈ, ਉਹਦੀ ਪ੍ਰਾਪਰਟੀ ਜ਼ਬਤ ਕੀਤੀ ਜਾਂਦੀ ਹੈ, ਉਹਦਾ ਘਰ ਢਾਇਆ ਜਾਂਦਾ। ਔਰ ਅਗਰ ਕੋਈ ਨਸ਼ਾ ਕਰਨ ਵਾਲਾ ਤਾਂ ਉਹਨੂੰ ਜਿਹੜੇ ਨਸ਼ਾ ਮੁਕਤੀ ਕੇਂਦਰ ਨੇ ਪੰਜਾਬ ਸਰਕਾਰ ਦੇ, ਤਾਂ ਉਹਦੇ ਵਿੱਚ ਉਹਨਾਂ ਨੂੰ ਲਿਜਾ ਕੇ ਉਹਨਾਂ ਨੂੰ ਇੱਕ ਨਾਰਮਲ ਜ਼ਿੰਦਗੀ ਦੇ ਵਿੱਚ ਲਿਆ ਕੇ ਦੁਬਾਰਾ ਘਰ ਦੇ ਵਿੱਚ ਵਾਪਸ ਆਪਣੇ ਪਰਿਵਾਰ ਦੇ ਵਿੱਚ ਉਹਨਾਂ ਨੂੰ ਆ ਕੇ ਦਸਾਂ ਨੌਂ ਦੀ ਕਿਰਤ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਨ ਦੀ ਪ੍ਰੇਰਣਾ ਵੀ ਅਸੀਂ ਦਿੰਦੇ ਹਾਂ।
ਬਿਲਕੁਲ, ਜ਼ਿਆਦਾ ਕਿਹੜੇ ਪਿੰਡ ਮਸ਼ਹੂਰ ਸੀ ਨਾਭੇ ਦੇ ਇੱਕ ਸੌ ਬਿਆਲੀ ਤਰਤਾਲੀ ਪਿੰਡਾਂ ਜਿੱਥੇ ਜ਼ਿਆਦਾ ਨਸ਼ਾ ਸੀ, ਵਿਕਦਾ ਸੀ, ਲੈ ਲੋਕ ਲੈਂਦੇ ਨੇ ਨਸ਼ਾ ਜਿਹੜਾ?
ਰੋਟੀ ਵਾਲੇ ਪੁਲ ਵੈਸੇ ਤਾਂ ਪਟਿਆਲਾ ਦਿਹਾਤੀ 'ਚ ਪੈਂਦਾ, ਡਾਕਟਰ ਬਲਬੀਰ ਸਿੰਘ ਜੀ ਦਾ ਏਰੀਆ ਜੀ, ਪਰ ਕਿਉਂਕਿ ਨਾਭੇ ਨੂੰ ਜ਼ਿਆਦਾਤਰ ਸੰਗਤ ਇਹ ਸੋਚਦੀ ਹੈ ਵੀ ਇਹ ਨਾਭੇ ਦਾ ਹਿੱਸਾ, ਰੋਟੀ ਵਾਲੇ ਪੁਲ ਪਟਿਆਲਾ ਦਿਹਾਤੀ ਵਿਧਾਨ ਸਭਾ ਹਲਕਾ ਦੇ ਵਿੱਚ ਪੈਂਦਾ, ਜਿਸ ਡਾਕਟਰ ਬਲਬੀਰ ਸਿੰਘ ਐਮਐਲਏ ਨੇ ਔਰ ਸਿਹਤ ਮੰਤਰੀ ਵੀ ਨੇ। ਉੱਥੇ ਕਾਫੀ ਬੋਲਬਾਲਾ ਪਹਿਲਾਂ ਸੁਣਿਆ ਸੀ, ਪਰ ਹੁਣ ਕਾਫੀ ਘਟ ਗਿਆ। ਸਾਡੇ ਹਲਕੇ ਦੇ ਵਿੱਚ ਇੱਕ ਦੋ ਪਿੰਡ ਸੀਗੇ, ਜਿਵੇਂ ਜੀ ਲੱਦਾ ਹੇੜੀ, ਬਿੰਨਾ ਹੇੜੀ, ਇਸ ਸਾਈਡ ਦੇ ਵਿੱਚ ਕੁਝ ਸੀਗੇ, ਉੱਥੇ ਅਸੀਂ ਬਹੁਤ ਮਜ਼ਬੂਤੀ ਨਾਲ ਕੰਮ ਕੀਤਾ। ਔਰ ਭਾਸੋਂ ਦੇ ਵਿੱਚ ਕੁਝ ਜਗ੍ਹਾ ਸੀਗੀਆਂ, ਉੱਥੇ ਪ੍ਰੋਪਰ ਪੈਸੀਫਿਕ ਅਸੀਂ ਕਾਫੀ ਕੋਸ਼ਿਸ਼ ਕੀਤੀ ਹੈ ਕਿ ਉੱਥੇ ਜਿਹੜਾ ਨਸ਼ਾ ਵੇਚਣ ਵਾਲਿਆਂ ਦੇ ਉੱਪਰ ਨੱਥ ਪਾਈ ਜਾਵੇ, ਤੇ ਹੁਣ ਕਾਫੀ ਫਰਕ ਪੈ ਰਿਹਾ। ਔਰ ਇਸ ਤੋਂ ਬਾਅਦ ਜਿਹੜੇ ਅੰਕੜੇ ਜਾਰੀ ਹੋਣਗੇ ਜਾਂ ਜਿਹੜੇ ਫੜੇ ਜਾ ਰਹੇ ਆ, ਪੁਰਾਣੇ ਜਿਹੜੇ ਸੀਗੇ ਜਿਨ੍ਹਾਂ ਦਾ ਟਰੈਪ ਰਿਕਾਰਡ ਸੀਗਾ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਹਰੇਕ ਚੀਜ਼ ਬਹੁਤ ਗਰਾਊਂਡ ਲੈਵਲ ਤੇ ਚੈੱਕ ਕਰਕੇ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ। ਔਰ ਮੈਨੂੰ ਵਿਸ਼ਵਾਸ ਹੈ ਕਿ ਪੰਜਾਬ ਨਸ਼ਾ ਮੁਕਤ ਹੋਏਗਾ। ਔਰ ਇਹ ਗੁਰੂਆਂ ਪੀਰਾਂ ਦੀ ਪਵਿੱਤਰ ਧਰਤੀ ਜਿਹੜੀ ਹੈ ਇਹ, ਜਿਹਦੇ ਕਰਕੇ ਪੰਜਾਬ ਦੇ ਪੰਜਾਬੀ ਪੂਰੀ ਦੁਨੀਆ ਦੇ ਵਿੱਚ ਜਾਣੇ ਜਾਂਦੇ ਆ, ਇਹਦਾ ਨਾਂ ਕਲ ਕਲੰਕਿਤ ਕਰਨ ਦੀ ਕੋਸ਼ਿਸ਼ ਜਿਹੜੀ ਹੈ, ਕੋਝੀਆਂ ਜਿਹੜੀਆਂ ਸ਼ਰਾਰਤਾਂ ਜਿਹੜੀਆਂ ਨੇ ਇੱਕ ਪਿੱਛੇ ਕੋਈ ਹਨੇਰੇ ਦੇ ਵਿੱਚ ਰਹਿ ਕੇ ਦੁਸ਼ਮਣ ਪੰਜਾਬ ਲਈ ਕਰ ਰਿਹਾ, ਤੇ ਉਹਨਾਂ ਲਈ ਵੀ ਇਹ ਵੱਡਾ ਸਬਕ ਹੈ ਕਿ ਪੰਜਾਬ ਨੂੰ ਉਜਾੜਨ ਵਾਲੇ ਆਪ ਉਜੜ ਜਾਣਗੇ, ਪਰ ਪੰਜਾਬ ਹਮੇਸ਼ਾ ਵਸਦਾ ਰਹੇਗਾ ਜੀ।
ਬਿਲਕੁਲ, ਨਾਭਾ ਦੇ ਵਿਧਾਇਕ ਦੇ ਨਾਲ ਗੱਲਬਾਤ ਕੀਤੀ ਹੈ, ਕਹਿੰਦੇ ਨਾਭੇ ਹਲਕੇ ਦੇ ਪਿੰਡਾਂ ਦੇ ਵਿੱਚ ਜ਼ਰੂਰ ਸੀ ਨਸ਼ਾ, ਪਰ ਠੱਲ ਪਈ ਆ। ਰੋਟੀ ਦੇ ਪੁਲ ਨੇ ਜਿਹੜੇ ਉਹ ਸਿਹਤ ਮੰਤਰੀ ਨੇ ਡਾਕਟਰ ਬਲਬੀਰ ਉਹਦੇ ਹਲਕੇ ਦੇ ਪਿੰਡ ਵਿੱਚ ਆਉਂਦਾ, ਪਰ ਸਦਰ ਨਾਭਾ ਦੇ ਅਧੀਨ ਆਉਂਦੀਆਂ ਨੇ ਜਿਹੜੇ ਰੋਟੀ ਦੇ ਪੁਲ ਨੇ, ਜਿੱਥੇ ਸ਼ਰੇਆਮ ਨਸ਼ਾ ਤੇ ਜਿਹੜਾ ਵਿਕਦਾ, ਪਰ ਕਿਤੇ ਨਾ ਕਿਤੇ ਠੱਲ ਜ਼ਰੂਰ ਨਜ਼ਰ ਪਈ ਆ ਉਸ। ਨਾਭਾ ਤੋਂ ਹਰਮੀਤ ਸਿੰਘ ਮਾਨ।